ਪਿਛਲੇ ਦਿਨੀ ਅੰਮ੍ਰਿਤਸਰ ਦੇ ਰਾਜਾਸਾਂਸੀ ਇਲਾਕੇ ਦੇ ਵਿੱਚ ਦਿਨ ਦਿਹਾੜੇ ਇੱਕ ਰਜਿੰਦਰ ਕੌਰ ਨਾਂ ਦੀ ਮਹਿਲਾ ਦਾ ਘਰ ਦੇ ਵਿੱਚ ਵੜ ਕੇ ਦੋ ਨੌਜਵਾਨਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨਾਂ ਦੇ ਵੱਲੋਂ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ। ਇਹ ਵੀ ਪਤਾ ਲੱਗਾ ਹੈ ਕਿ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਦੀ ਕਿਸੇ ਦੇ ਨਾਲ ਪੁਰਾਣੀ ਰੰਜਿਸ਼ ਸੀ, ਜਿਸ ਦੇ ਚੱਲਦਿਆਂ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉੱਥੇ ਦੂਜੀ ਧਿਰ ਵੀ ਸਾਹਮਣੇ ਆਈ ਹੈ, ਅ, ਜਿਸ ਦਾ ਨਾਮ ਮ੍ਰਿਤਕਾ ਦੇ ਪਰਿਵਾਰਕ ਮੈਂਬਰ ਲੈ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਦਿਨ ਤੇ ਜਿਸ ਸਮੇਂ ਰਜਿੰਦਰ ਕੌਰ ਦਾ ਕਤਲ ਹੁੰਦਾ ਹੈ, ਉਹਨਾਂ ਦੇ ਬੱਚੇ ਢੀਂਗਰਾ ਕਲੋਨੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕ ਰਹੇ ਸਨ। ਸੀਸੀਟੀਵੀ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ, ਇਹ ਸਮਾਂ ਵੀ ਵਿਖਾਈ ਦੇ ਰਿਹਾ ਹੈ ਕਿ ਜਦੋਂ ਮੱਥਾ ਟੇਕ ਰਹੇ ਸਨ, ਦੂਜੇ ਪਾਸੇ ਉਸ ਮਹਿਲਾ ਦਾ ਉਸ ਵੇਲੇ ਕਤਲ ਹੁੰਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੁਝ ਅਜਿਹੇ ਤੱਥ ਮੀਡੀਆ ਦੇ ਸਾਹਮਣੇ ਪੇਸ਼ ਕੀਤੇ ਗਏ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਮ੍ਰਿਤਕਾ ਦੇ ਪਰਿਵਾਰਕ ਮੈਂਬਰ ਲੋਕਾਂ ਦੇ ਨਾਲ ਕਿਵੇਂ ਕੁੱਟਮਾਰ ਕਰਦੇ ਨੇ ਤੇ ਇੱਕ ਵੀਡੀਓ ਵਾਇਰਲ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਇੱਕ ਨੌਜਵਾਨ ਦੇ ਨਾਲ, ਜਿਸ ਦੇ ਨਾਲ ਪੁਰਾਣੀ ਰੰਜਿਸ਼ ਸੀ, ਉਸ ਨੂੰ ਘਰੋਂ ਚੁੱਕ ਕੇ ਕਿਵੇਂ ਕੋਠੀ ਦੇ ਵਿੱਚ ਲਿਜਾ ਕੇ ਉਸ ਦੀ ਕੁੱਟਮਾਰ ਕੀਤੀ ਗਈ। ਤਾਂ ਉੱਥੇ ਉਹਨਾਂ ਦੇ ਕੋਲ ਵੀ ਵੀਡੀਓ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਨਜਾਇਜ਼ ਹਥਿਆਰ ਨੇ। ਪੀੜਤਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚੇ ਬੇਕਸੂਰ ਨੇ, ਹਾਲਾਂਕਿ ਉਹਨਾਂ ਨੇ ਪੁਰਾਣੀ ਰੰਜਿਸ਼ ਨੂੰ ਵੀ ਝੂਠ ਦੱਸਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਫਸਾਉਣ ਦੇ ਲਈ ਰਜਿੰਦਰ ਕੌਰ ਦੇ ਕਤਲ ਦੇ ਵਿੱਚ ਉਹਨਾਂ ਦਾ ਨਾਮ ਲਿਆ ਜਾ ਰਿਹਾ। ਦਰਅਸਲ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਹੀ ਆਵਾਜ਼ ਸੁਣਨ ਨੂੰ ਮਿਲ ਰਹੀ ਹੈ। ਉੱਥੇ ਹੀ ਇਸ ਪੀੜਤ ਪਰਿਵਾਰ ਨੇ ਇਨਸਾਫ ਦੀ ਪ੍ਰਸ਼ਾਸਨ ਕੋਲੋਂ ਮੰਗ ਕੀਤੀ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚੇ ਬੇਕਸੂਰ ਨੇ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮੌਕੇ ਤੇ ਦੋ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਾਮ ਦਾ ਕੀ ਗੱਲਬਾਤ ਹੋਈ ਜੀ ਜਿਹੜਾ ਤੁਹਾਡੇ ਮੁੰਡੇ ਤੇ ਐਲੀਗੇਸ਼ਨ ਲੱਗ ਰਹੇ?
ਮਨਜੀਤ ਕੌਰ। ਇਹ ਵੀਰ ਜੀ ਕੋਈ ਪਤਾ ਨਹੀਂ ਕੋਈ ਆਪਸ ਮੇ ਇਹਨਾਂ ਦਾ ਕੋਈ ਝਗੜਾ ਹੀ ਮਾੜਾ ਮੋਟਾ ਹੀ, ਕੋਈ ਏਡੀ ਵੱਡੀ ਗੱਲ ਵੀ ਨਹੀਂ, ਕੋਈ ਵੈਰ ਨਹੀਂ, ਕਿਹੜੇ ਅਸੀਂ ਜ਼ਮੀਨਾਂ ਵਾਲੇ ਕਿ ਜਿਹੜਾ ਸਾਡਾ ਵੈਰ ਆ।
ਹੂੰ।
ਮਾੜਾ ਮੋਟਾ ਹੀ ਕੋਈ ਆਪਸ ਮੇ ਇਹਨਾਂ ਦਾ ਕੋਈ ਝਗੜਾ ਵਾ। ਚਲੋ ਤੂੰ ਤੂੰ ਮੈਂ ਮੈਂ ਹੋਈ ਆ, ਹੋਈ ਉਹ ਗੱਲ ਰਾਤ ਹੋਈ ਜਿਹੜੀ ਹੋਈ ਆ, ਮੁੜ ਕੇ ਕੋਈ ਗੱਲ ਨਹੀਂ ਹੋਈ। ਮੇਰਾ ਬੇਟਾ ਗਿਆ ਮਾਲੀ, ਉੱਥੇ ਗੁਰਦੁਆਰੇ ਬੈਠਾ ਆ ਜਦੋਂ ਇਹ ਗ- ਵਾਰਦਾਤ ਹੁੰਦੀ ਆ।
ਹੂੰ।
ਮੈਨੂੰ ਵੀ ਕੋਈ ਫੋਨ ਕਰਕੇ ਦੱਸਦਾ ਆ ਵੀ ਉਹਨੇ ਆਪਣੀ ਘਰ ਦੀ ਮਾਰ ਦਿੱਤੀ ਆ ਫੋ- ਗੋਲੀ ਮਾਰ ਕੇ, ਤੇ ਫਿਰ ਅਸੀਂ ਬੇਟੇ ਨੂੰ ਦੱਸਿਆ ਆ।
ਹੂੰ।
ਫਿਰ
ਤੇ ਬੇਟੇ ਤੁਹਾਡੇ ਦਾ ਨਾਂ ਲੇਤਾ ਜਾ ਰਿਹਾ ਵੀ ਉਹਦੇ ਵੱਲੋਂ ਮਾਰੀ ਗਈ।
ਨਜਾਇਜ਼ ਆ ਵੀਰ ਜੀ, ਨਜਾਇਜ਼ ਆ।
ਵੀ ਉਦੋਂ ਮੌਕੇ ਤੇ ਵਾਰਦਾਤ ਤੇ ਕਿੱਥੇ ਸੀਗਾ ਤੁਹਾਡਾ ਮੁੰਡਾ?
ਮੇਰਾ ਬੇਟਾ ਢਿੰਗਰਾ ਕਰਨੌਲੀ ਗੁਰਦੁਆਰੇ ਸਾਹਿਬ ਦੇ ਵਿੱਚ ਸੀਗਾ ਜਾ ਕੇ ਲਕੇ।
ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂਜੀ ਹੈਗਾ ਜੀ ਸਾਡੇ ਕੋਲ, ਹਾਂ ਹੈਗਾ ਮੇਰੇ ਕੋਲ ਪ੍ਰੂਫ ਹੈ।
ਹੂੰ। ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਇਹੋ ਮੰਗ ਕਰਦੇ ਹਾਂ, ਸੱਚਾਈ ਦਾ ਸਾਥ ਦਿਓ, ਤੁਸੀਂ ਵੇਖੋ ਜਾ ਕੇ, ਕੱਢੋ ਉਹਦੀਆਂ ਲੋਕੇਸ਼ਨਾਂ ਕੱਢੋ ਵੀ ਉਹ ਕਿੱਥੇ ਆ ਕਿੱਥੇ ਨਹੀਂ ਆ, ਤੇ ਜਿਹੜੇ ਕੈਮਰੇ ਉਹਦੇ ਘਰੋਂ ਖੜੇ ਆ ਨਾ ਉਹਦੇ ਵੀ ਜਾ ਕੇ ਵੇਖੋ ਤੇ ਉਹ ਕੱਢੋ।
ਹੂੰ।
ਜੇ ਮੇਰਾ ਬੇਟਾ ਗਲਤ ਆ ਤੇ ਅਸੀਂ ਆਪ ਪਿੱਛੇ ਹਟ ਜਾਂਦੇ, ਜਿੱਥੋਂ ਮਰਜ਼ੀ ਮੇਰੇ ਪੁੱਤ ਨੂੰ ਫੜ ਲਓ। ਜਿਹੜੀ ਬੀਬੀ ਰਾਣੀ ਗਈ, ਮੈਨੂੰ ਉਹਦਾ ਵੀ ਦੁੱਖ ਆ, ਕਿਉਂਕਿ ਉਹਦਾ ਵੀ ਬੱਚਾ ਛੋਟਾ ਤੇ ਮੇਰੇ ਬੱਚੇ ਦਾ ਬੱਚਾ ਤੇ ਬਿਲਕੁਲ ਛੋਟਾ ਆ, ਬਾਰਾਂ ਤੇ ਤੇਰਾਂ ਦੇ ਵਰਿਆਂ ਦਾ ਆ, ਕੋਈ ਜ਼ਿਆਦਾ ਵੱਡਾ ਨਹੀਂ ਆ।
ਹੂੰ।
ਸਾਨੂੰ ਉਹਦਾ ਵੀ ਦੁੱਖ ਬਹੁਤ ਆ ਤੇ ਮੇਰੇ ਬੱਚੇ ਦੇ ਬੱਚੇ ਵੱਲ ਵੀ ਵੇਖਿਆ ਜਾਵੇ ਵੀ ਇਹ ਕੀ ਕਰਨ ਡਿਆ, ਉਹਨੂੰ ਇੰਨਾ ਕਰ ਸਕਦਾ।
ਹੂੰ।
ਆ ਤੇ ਮੈਂ ਤੇ ਇਹੋ ਮੈਂ ਪੁਲਿਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਵੀ ਮੇਰੇ ਬੱਚੇ ਦਾ ਸਾਥ ਦਿਓ, ਸੱਚਾਈ ਦਾ ਸਾਥ ਦਿਓ।
ਹੂੰ।
ਸਾਰੇ ਸਾਨੂੰ ਵੀ ਇਹੋ ਹੀ ਕਿਸੇ ਨੇ ਫੋਨ ਕੀਤਾ,
ਤਾਂ ਲੱਗਦਾ ਨਹੀਂ ਆਪਣੇ ਵੱਲੋਂ ਖਹਿੜਾ ਛਡਾਉਂਦੇ ਹੋਏ ਤੇ ਤੁਹਾਡੇ ਮੁੰਡਿਆਂ ਦਾ ਨਾਮ।
ਮੇਰੇ ਬੇਟਿਆਂ ਦਾ ਨਾਂ ਲਾ ਦਿੱਤਾ ਆ। ਆਹ ਮੇਰੇ ਤਾਂ ਬੇਟਾ ਉੱਥੇ ਹੈਗਾ ਹੀ ਨਹੀਂ ਆ।
ਹੂੰ।
ਇਹਨਾਂ ਆਪ ਹੀ ਪਤਾ ਨਹੀਂ ਰਲੀ ਭੁਗਤ ਕਰਕੇ। ਨਹੀਂ ਤੇ ਮੈਨੂੰ ਇਹ ਦੱਸੋ ਵੀ ਹੁਣ ਬਗਾਨਾ ਬੰਦਾ, ਤੁਸੀਂ ਮੀਡੀਆ ਵਾਲੇ, ਮੈਨੂੰ ਤੁਹਾਡਾ ਨਾਂ ਨਹੀਂ ਵੀਰ ਪਤਾ ਵੀ ਕਿ ਤੁਹਾਡਾ ਨਾਂ ਕੀ ਆ ਤੇ ਕੀ ਨਹੀਂ।
ਹੂੰ। ਹੂੰ।
ਜਾਂ ਤੁਸੀਂ ਮੈਨੂੰ ਦੱਸੋਗੇ ਤੇ ਜਾਂ ਕੋਈ ਦੱਸੂਗਾ ਫੇਰ ਹੀ ਮੈਨੂੰ ਪਤਾ ਲੱਗਣਾ।
ਹੂੰ।
ਉਹਨੇ ਆਪਣੇ ਘਰ ਦੀ ਘਰ ਦੀ ਨੂੰ ਦੱਸਿਆ ਵੀ ਨਾ ਆਹ ਲਈ ਨਾ ਲਵ ਦਾ ਨਾਂ ਲਈ, ਨਿਸ਼ਾਨ ਦਾ ਨਾਂ ਲਈ। ਉਹਨੂੰ ਕਰਮਾਂ ਵਾਲੀ ਨੂੰ ਵੀ ਨਹੀਂ ਵਿਚਾਰੀ ਨੂੰ ਪਤਾ ਹੋਣਾ ਵੀ ਇਹ ਮੇਰੇ ਖੂਨ ਦੇ ਪਿਆਸੇ ਬਣੇ ਆ, ਤੇ ਉਹ ਉਤਰਾ ਹੀ ਨਾਂ ਲਈ ਗਈ।
ਹੂੰ।
ਤੇ ਅਸੀਂ ਤੇ ਜਦੋਂ ਵੇਹਨੇ ਆਨੇ ਆ ਵੀ ਤਦ ਤੱਕ ਤੈਨੂੰ ਤੇ ਪਤਾ ਹੀ ਨਹੀਂ ਹੋਣਾ ਵੀ ਮੇਰੀ ਡਹਿਰ ਕਰਨ ਹੈ।
ਹਾਂ।
ਅਤੇ ਅਸੀਂ ਇਹੋ ਆਨੇ ਆ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਪ੍ਰਸ਼ਾਸਨ ਦਾ ਵੀ, ਅਫਸਰਾਂ ਦਾ ਵੀ, ਵੀ ਜੋ ਵੀ ਸੱਚਾਈ ਸੱਚਾਈ ਸਾਹਮਣੇ ਲਿਆਓ। ਲਵ ਦਾ ਵੀ ਛੋਟਾ ਜਿਹਾ ਬੱਚਾ ਜੇ ਤੇ ਨੋਬੀ ਨਿਸ਼ਾਨ ਦਾ ਵੀ।
ਉਹਦੇ ਵਿੱਚ
ਮੇਰੇ ਬੇਟੇ ਦਾ ਵੀ ਗਲਤ ਨਾਂ ਆ ਰਿਹਾ। ਮੇਰਾ ਬੇਟਾ ਵੀ ਉਸ ਵਕਤ ਢੀਂਗਰਾ ਕਰਨੌਲੀ ਗੁਰਦੁਆਰੇ ਸਾਹਿਬ ਮੱਥਾ ਟੇਕ ਰਹੇ ਸੀ ਦੋਵੇਂ ਜਣੇ।
ਦੋਵੇਂ ਨਾਲ ਸੀਗੇ ਉਦੋਂ?
ਹਾਂਜੀ, ਦੋਵੇਂ ਜਣੇ ਮੱਥਾ ਟੇਕ ਰਹੇ ਸੀ ਕਿ ਇਹ ਗਲਤ ਕਰ ਰਹੇ, ਕਿ ਲੜਾਈ ਹੋਈ ਆ, ਰਾਤ ਹੋਈ ਆ।
ਹੂੰ।
ਇਹ ਇਹਨਾਂ ਨੇ
ਲੜਾਈ ਸਾਰਿਆਂ ਦੀ ਹੁੰਦੀ, ਇੱਕ ਦੀ ਥੋੜ੍ਹੀ ਹੁੰਦੀ।
ਗਿਆਰਾਂ ਵਜੇ ਇਹਨਾਂ ਸਾਢੇ ਗਿਆਰਾਂ ਵਜੇ ਆਂਦੇ ਕਤਲ ਹੋਇਆ ਤੇ ਉਦੋਂ ਇਹ ਗੁਰਦੁਆਰੇ ਸਾਹਿਬ ਮੱਥਾ ਟੇਕਣ ਡਏ ਸੀ ਤੇ ਇਹਨਾਂ ਦੇ ਵਿੱਚ ਕੋਈ ਹੱਥ ਨਹੀਂ ਹੈਗਾ।
ਹੂੰ। ਕਾਹਦੀ ਗੱਲੋਂ ਨਾ ਕਾਹਦੀ ਗੱਲੋਂ ਲੈਂਦਾ? ਕੋਈ ਪੁਰਾਣੀ ਰੰਜਿਸ਼ ਹੈ ਉਹਨਾਂ ਨਾਲ?
ਨਹੀਂ, ਇਹਦੇ 'ਚ ਕੋਈ ਰੰਜਿਸ਼ ਨਹੀਂ ਹੈਗੀ, ਕੋਈ ਮਾੜਾ ਮੋਟਾ ਲੜਾਈ ਝਗੜਾ ਕੋਈ ਹੈਗਾ ਸੀ ਇਹਨਾਂ ਦਾ, ਹੋਰ ਤੇ ਕੋਈ ਗੱਲਬਾਤ ਨਹੀਂ ਹੈਗੀ।
ਹੂੰ। ਹੂੰ।
ਤੇ ਇਹੀ ਹੈ ਕਿ ਇਨਸਾਫ ਦਿੱਤਾ ਜਾਵੇ। ਮੇਰੇ ਬੱਚੇ ਦੀ ਛੋਟੀ ਜਿਹੀ ਬੇਟੀ ਹੈ ਡੇਢ ਸਾਲ ਦੀ, ਕਿਰਪਾ ਕਰਕੇ ਤੇ ਇਹੋ ਹੀ ਸਰਕਾਰ ਔਰ ਪੁਲਿਸ ਅਫਸਰਾਂ ਨੂੰ ਬੇਨਤੀ ਹੈ ਕਿ ਸਾਡੇ ਤੇ ਬੱਚਿਆਂ ਨੂੰ ਇਨਸਾਫ ਦਿਵਾਓ, ਕੋਈ ਇਨਕੁਆਇਰੀ ਕਰਾਓ, ਸਭ ਕੁਛ ਵੇਖੋ ਕਿ ਸਾਡੇ ਬੱਚਿਆਂ ਨੂੰ
ਹੂੰ। ਤੁਸੀਂ
ਨਜਾਇਜ਼ ਕਰਨ ਦਾ।
ਇਨਸਾਫ
ਕਿਸੇ ਵੱਡੇ ਪ੍ਰਸ਼ਾਸਨ ਨੂੰ ਮਿਲੇ ਨਹੀਂ ਵੀ ਸਾਡਾ ਨਜਾਇਜ਼ ਆ ਰਿਹਾ ਨਾ?
ਹੁਣ ਮਿਲਾਂਗੇ ਕਿ ਅਸੀਂ ਇਹੀ ਬੇ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਸੀਂ ਪੁਲਿਸ ਅਫਸਰਾਂ ਨੂੰ ਕਿ ਸਾਡੇ ਬੱਚਿਆਂ ਦੀ ਇਨਕੁਆਇਰੀ ਲਾਈ ਜਾਵੇ, ਸੱਚਾਈ ਸਾਹਮਣੇ ਲਿਆਈ ਜਾਵੇ।
ਹੂੰ।
ਜੇ ਸਾਡੇ ਬੱਚੇ ਗਲਤ ਹੋਣਗੇ ਤਾਂ ਅਸੀਂ ਆਪ ਖਾ ਉਹਨਾਂ ਨੂੰ ਫੜਾਵਾਂਗੇ।
ਹੂੰ।
ਤੇ ਹੋਰ ਨਹੀਂ
ਇਸ ਗੱਲ ਦਾ ਅਜੇ ਪੱਕਾ ਪਤਾ ਨਹੀਂ ਲੱਗਾ ਜੀ ਕੋਈ।
ਕੋਈ ਸੀਸੀਟੀਵੀ ਆਈ ਸਾਹਮਣੇ?
ਨਹੀਂ, ਅਜੇ ਮਿਲਿਆ ਨਹੀਂ ਕੋਈ।
ਕਦੋਂ ਤੱਕ ਉਮੀਦ ਰੱਖਣ ਪਰਿਵਾਰ ਦੇ ਮੈਂਬਰ?
ਬਸ ਵੱਖ ਵੱਖ ਪੁਲਿਸ ਪਾਰਟੀ ਜਿਹੜੀਆਂ ਵਾ ਉਹ ਰੇਡ ਕਰ ਰਹੀਆਂ ਵਾ ਅਫਸਰ ਤੇ ਜਦੋਂ ਵੀ ਆਪਣਾ ਇਨਵੈਸਟੀਗੇਸ਼ਨ ਕਰ ਰਹੇ ਅਫਸਰ, ਮੁੱਖ ਅਫਸਰ ਸਾਹਿਬ ਥਾਣਾ ਰਾਜਸਥਾਨ ਸੀ ਤੇ ਅਜੇਪਾਲ ਜੀ ਤੇ।